ਇੱਥੇ ਸਰ ਆਪਾਂ ਸਵਰਗ ਚ ਆ ਗਏ ਸਮਝੋ। ਹਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਸੱਚੇ ਮਨ ਨਾਲ ਆਓ, ਹਰ ਦੀ ਮਨੋਕਾਮਨਾ ਪੂਰੀ ਕਰਦਾ। ਅੱਜ ਤਾਂ ਤੰਦਰੁਸਤੀ ਮੰਗਦੇ ਭੋਲੇਨਾਥ ਤੋਂ। ਭੋਲੇਨਾਥ ਦੀ ਕਿਰਪਾ, ਤੁਰੀ ਫਿਰੀ ਜਾਈਦੇ ਚੰਗੇ ਵਾਲੇ ਆ, ਫਸਟ ਕਲਾਸ ਹੈ।
ਹੂੰ
ਸੱਚੇ ਮਨ ਨਾਲ ਆਓ, ਸ਼ਰਧਾ ਨਾਲ ਜਲ ਚੜਾਓ, ਤੁਹਾਨੂੰ ਹਰ ਇੱਕ ਮਨੋਕਾਮਨਾ ਪੂਰੀ ਹੋਏਗੀ। ਜੋ ਤੁਸੀਂ ਮੰਗੋਗੇ ਸੋ ਹੀ ਮਿਲੇਗਾ ਭੋਲੇਨਾਥ ਤੋਂ।
ਜੈ ਸ਼ੰਕਰ ਸਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਸਰ, ਅ, ਸੰਗਲਾਂ ਲਈ ਸ਼ਿਵਾਲੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ?
ਬਹੁਤ ਆਨੰਦ ਤਾਂ ਤੁਸੀਂ ਪੁੱਛੋ ਹੀ ਨਾ, ਤੁਹਾਡਾ ਘਰ ਜਾਣ ਤੇ ਨਹੀਂ ਦਿਲ ਕਰੂਗਾ।
ਹੂੰ ਹੂੰ
ਇੱਥੇ ਇੰਨਾ ਕੁ ਮਜ਼ਾ ਆਉਂਦਾ, ਇੰਨੀ ਕੁ ਸ਼ਾਂਤੀ ਮਨ ਨੂੰ ਮਿਲਦੀ ਹੈ, ਕੀ ਕਹਿਣਾ।
ਹੂੰ
ਅਸੀਂ ਬਚਪਨ ਤੋਂ ਦੇਖਦੇ ਆਏ ਹਾਂ, ਅੱਜ ਮੇਰੀ ਅਠਵੰਜਾ ਸਾਲ ਦੀ ਉਮਰ ਹੋ ਗਈ। ਅਸੀਂ ਬਚਪਨ ਤੋਂ ਦੇਖਦੇ ਆਏ, ਇੰਨਾ ਹੀ ਮਜ਼ਾ ਆਉਂਦਾ, ਇੰਨਾ ਹੀ ਇੱਥੇ ਸਕੂਨ ਮਿਲਦਾ। ਇੱਥੇ ਸਰ ਆਪਾਂ ਸਵਰਗ 'ਚ ਆ ਗਏ ਸਮਝੋ।
ਬਿਲਕੁਲ ਜੀ। ਤਾਂ ਕਹਿੰਦੇ ਅ, ਭੋਲੇਨਾਥ ਇੱਥੇ ਆਪ ਵਿਰਾਜਮਾਨ ਨੇ। ਅ, ਕੋਈ ਵੀ ਜੇਕਰ ਸ਼ਰਧਾਲੂ ਆ ਕੇ ਕੁਛ ਆਪਣੀ ਅ, ਦੁੱਖ ਦੱਸਦਾ ਹੈ ਜਾਂ ਕੁਛ ਮੰਗਦਾ ਭੋਲੇਨਾਥ ਤੋਂ, ਤਾਂ ਪੂਰਾ ਜ਼ਰੂਰ ਹੁੰਦਾ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਬਾਈ।
ਹੂੰ
ਹਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਸੱਚੇ ਮਨ ਨਾਲ ਆਓ, ਹਰ ਦੀ ਮਨੋਕਾਮਨਾ ਪੂਰੀ ਕਰਦਾ ਪਰਮਾਤਮਾ।
ਹੂੰ ਅ, ਤੁਸੀਂ ਕਦੇ ਕੁਛ ਭੋਲੇਨਾਥ ਜੀ ਤੋਂ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਅੱਜ ਤਾਂ ਤੰਦਰੁਸਤੀ ਮੰਗਦੇ ਭੋਲੇਨਾਥ ਤੋਂ, ਤੰਦਰੁਸਤੀ ਦਿੱਤੀ, ਸਭ ਕੁਝ ਦੇ ਦਿੱਤਾ ਭੋਲੇਨਾਥ।
ਹੂੰ ਬਿਲਕੁਲ। ਤੇ ਭੋਲੇਨਾਥ ਕਿਰਪਾ ਕਰਦੇ ਨੇ?
ਬਹੁਤ ਕਰਦੇ, ਬਹੁਤ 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 ਭੋਲਾ ਭੋਲੇਨਾਥ ਦੀ ਕਿਰਪਾ, ਤੁਰੀ ਫਿਰੀ ਜਾਈਦੇ ਚੰਗੇ ਵਾਲੇ ਆ, ਫਸਟ ਕਲਾਸ ਹੈ।
ਹੂੰ ਜੀ ਕੀ ਹੂੰ ਹੂੰ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ?
ਸਾਰਿਆਂ ਨੂੰ ਕਹਿੰਦੇ ਹਾਂ, ਅਸੀਂ ਤਾਂ ਕਹਿੰਦੇ ਬੰਦੇ ਸੱਚੇ ਮਨ ਨਾਲ ਆਓ, ਸ਼ਰਧਾ ਨਾਲ ਜਲ ਚੜਾਓ, ਤੁਹਾਨੂੰ ਹਰ ਇੱਕ ਮਨੋਕਾਮਨਾ ਪੂਰੀ ਹੋਏਗੀ।
ਹੂੰ
ਜੋ ਤੁਸੀਂ ਮੰਗੋਗੇ ਸੋ ਹੀ ਮਿਲੇਗਾ ਭੋਲੇਨਾਥ ਤੋਂ।
ਠੀਕ ਹੈ ਜੀ। ਜੈ ਸ਼ੰਕਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।
ਜੈ ਸ਼ੰਕਰ ਸਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਸਰ, ਅ, ਸੰਗਲਾਂ ਲਈ ਸ਼ਿਵਾਲੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ?
ਬਹੁਤ ਆਨੰਦ ਤਾਂ ਤੁਸੀਂ ਪੁੱਛੋ ਹੀ ਨਾ, ਤੁਹਾਡਾ ਘਰ ਜਾਣ ਤੇ ਨਹੀਂ ਦਿਲ ਕਰੂਗਾ।
ਹੂੰ ਹੂੰ
ਇੱਥੇ ਇੰਨਾ ਕੁ ਮਜ਼ਾ ਆਉਂਦਾ, ਇੰਨੀ ਕੁ ਸ਼ਾਂਤੀ ਮਨ ਨੂੰ ਮਿਲਦੀ ਹੈ, ਕੀ ਕਹਿਣਾ।
ਹੂੰ
ਅਸੀਂ ਬਚਪਨ ਤੋਂ ਦੇਖਦੇ ਆਏ ਹਾਂ, ਅੱਜ ਮੇਰੀ ਅਠਵੰਜਾ ਸਾਲ ਦੀ ਉਮਰ ਹੋ ਗਈ। ਅਸੀਂ ਬਚਪਨ ਤੋਂ ਦੇਖਦੇ ਆਏ, ਇੰਨਾ ਹੀ ਮਜ਼ਾ ਆਉਂਦਾ, ਇੰਨਾ ਹੀ ਇੱਥੇ ਸਕੂਨ ਮਿਲਦਾ। ਇੱਥੇ ਸਰ ਆਪਾਂ ਸਵਰਗ 'ਚ ਆ ਗਏ ਸਮਝੋ।
ਬਿਲਕੁਲ ਜੀ। ਤਾਂ ਕਹਿੰਦੇ ਅ, ਭੋਲੇਨਾਥ ਇੱਥੇ ਆਪ ਵਿਰਾਜਮਾਨ ਨੇ। ਅ, ਕੋਈ ਵੀ ਜੇਕਰ ਸ਼ਰਧਾਲੂ ਆ ਕੇ ਕੁਛ ਆਪਣੀ ਅ, ਦੁੱਖ ਦੱਸਦਾ ਹੈ ਜਾਂ ਕੁਛ ਮੰਗਦਾ ਭੋਲੇਨਾਥ ਤੋਂ, ਤਾਂ ਪੂਰਾ ਜ਼ਰੂਰ ਹੁੰਦਾ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਬਾਈ।
ਹੂੰ
ਹਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਸੱਚੇ ਮਨ ਨਾਲ ਆਓ, ਹਰ ਦੀ ਮਨੋਕਾਮਨਾ ਪੂਰੀ ਕਰਦਾ ਪਰਮਾਤਮਾ।
ਹੂੰ ਅ, ਤੁਸੀਂ ਕਦੇ ਕੁਛ ਭੋਲੇਨਾਥ ਜੀ ਤੋਂ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਅੱਜ ਤਾਂ ਤੰਦਰੁਸਤੀ ਮੰਗਦੇ ਭੋਲੇਨਾਥ ਤੋਂ, ਤੰਦਰੁਸਤੀ ਦਿੱਤੀ, ਸਭ ਕੁਝ ਦੇ ਦਿੱਤਾ ਭੋਲੇਨਾਥ।
ਹੂੰ ਬਿਲਕੁਲ। ਤੇ ਭੋਲੇਨਾਥ ਕਿਰਪਾ ਕਰਦੇ ਨੇ?
ਬਹੁਤ ਕਰਦੇ, ਬਹੁਤ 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 ਭੋਲਾ ਭੋਲੇਨਾਥ ਦੀ ਕਿਰਪਾ, ਤੁਰੀ ਫਿਰੀ ਜਾਈਦੇ ਚੰਗੇ ਵਾਲੇ ਆ, ਫਸਟ ਕਲਾਸ ਹੈ।
ਹੂੰ ਜੀ ਕੀ ਹੂੰ ਹੂੰ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ?
ਸਾਰਿਆਂ ਨੂੰ ਕਹਿੰਦੇ ਹਾਂ, ਅਸੀਂ ਤਾਂ ਕਹਿੰਦੇ ਬੰਦੇ ਸੱਚੇ ਮਨ ਨਾਲ ਆਓ, ਸ਼ਰਧਾ ਨਾਲ ਜਲ ਚੜਾਓ, ਤੁਹਾਨੂੰ ਹਰ ਇੱਕ ਮਨੋਕਾਮਨਾ ਪੂਰੀ ਹੋਏਗੀ।
ਹੂੰ
ਜੋ ਤੁਸੀਂ ਮੰਗੋਗੇ ਸੋ ਹੀ ਮਿਲੇਗਾ ਭੋਲੇਨਾਥ ਤੋਂ।
ਠੀਕ ਹੈ ਜੀ। ਜੈ ਸ਼ੰਕਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।
ਜੈ ਸ਼ੰਕਰ ਸਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਸਰ, ਅ, ਸੰਗਲਾਂ ਲਈ ਸ਼ਿਵਾਲੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ?
ਬਹੁਤ ਆਨੰਦ ਤਾਂ ਤੁਸੀਂ ਪੁੱਛੋ ਹੀ ਨਾ, ਤੁਹਾਡਾ ਘਰ ਜਾਣ ਤੇ ਨਹੀਂ ਦਿਲ ਕਰੂਗਾ।
ਹੂੰ ਹੂੰ
ਇੱਥੇ ਇੰਨਾ ਕੁ ਮਜ਼ਾ ਆਉਂਦਾ, ਇੰਨੀ ਕੁ ਸ਼ਾਂਤੀ ਮਨ ਨੂੰ ਮਿਲਦੀ ਹੈ, ਕੀ ਕਹਿਣਾ।
ਹੂੰ।
ਅਸੀਂ ਬਚਪਨ ਤੋਂ ਦੇਖਦੇ ਆਏ ਹਾਂ। ਅੱਜ ਮੇਰੀ ਅਠਵੰਜਾ ਸਾਲ ਦੀ ਉਮਰ ਹੋ ਗਈ। ਅਸੀਂ ਬਚਪਨ ਤੋਂ ਦੇਖਦੇ ਆਏ, ਇੰਨਾ ਹੀ ਮਜ਼ਾ ਆਉਂਦਾ, ਇੰਨਾ ਹੀ ਇੱਥੇ ਸਕੂਨ ਮਿਲਦਾ। ਇੱਥੇ ਸਰ ਆਪਾਂ ਸਵਰਗ 'ਚ ਆ ਗਏ ਸਮਝੋ।
ਬਿਲਕੁਲ ਜੀ। ਤਾਂ ਕਹਿੰਦੇ ਅ, ਭੋਲੇਨਾਥ ਇੱਥੇ ਆਪ ਵਿਰਾਜਮਾਨ ਨੇ। ਅ, ਕੋਈ ਵੀ ਜੇਕਰ ਸ਼ਰਧਾਲੂ ਆ ਕੇ ਕੁਛ ਆਪਣੀ ਅ, ਦੁੱਖ ਦੱਸਦਾ ਜਾਂ ਕੁਛ ਮੰਗਦਾ ਭੋਲੇਨਾਥ ਤੋਂ, ਤਾਂ ਪੂਰਾ ਜ਼ਰੂਰ ਹੁੰਦਾ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਬਾਈ।
ਹੂੰ
ਹਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਸੱਚੇ ਮਨ ਨਾਲ ਆਓ, ਹਰ ਦੀ ਕਰੁਣਾ ਪੂਰੀ ਕਰਦਾ ਪਰਮਾਤਮਾ।
ਹੂੰ ਅ, ਤੁਸੀਂ ਕਦੇ ਕੁਛ ਭੋਲੇਨਾਥ ਜੀ ਤੋਂ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਅੱਜ ਤਾਂ ਤੰਦਰੁਸਤੀ ਮੰਗਦੇ ਭੋਲੇਨਾਥ ਤੋਂ, ਤੇ ਤੰਦਰੁਸਤੀ ਦਿੱਤੀ, ਸਭ ਕੁਝ ਦੇ ਦਿੱਤਾ ਭੋਲੇਨਾਥ।
ਹੂੰ ਬਿਲਕੁਲ। ਤੇ ਭੋਲੇਨਾਥ ਕਿਰਪਾ ਕਰਦੇ ਨੇ?
ਬਹੁਤ ਕਰਦੇ, ਬਹੁਤ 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 ਭੋਲਾ ਭੋਲੇਨਾਥ ਦੀ ਕਿਰਪਾ, ਤੁਰੀ ਫਿਰੀ ਜਾਈਦੇ ਚੰਗੇ ਵਾਲੇ ਆ, ਫਸਟ ਕਲਾਸ ਆ।
ਹੂੰ ਜੀ ਕੀ ਹੂੰ ਹੂੰ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ?
ਸਾਰਿਆਂ ਨੂੰ ਕਹਿੰਦੇ ਹਾਂ, ਅਸੀਂ ਤਾਂ ਕਹਿੰਦੇ ਬੰਦੇ ਸੱਚੇ ਮਨ ਨਾਲ ਆਓ, ਸ਼ਰਧਾ ਨਾਲ ਜਲ ਚੜਾਓ, ਤੁਹਾਨੂੰ ਹਰ ਇੱਕ ਮਨੋਕਾਮਨਾ ਪੂਰੀ ਹੋਏਗੀ।
ਹੂੰ
ਜੋ ਤੁਸੀਂ ਮੰਗੋਗੇ ਸੋ ਹੀ ਮਿਲੇਗਾ ਭੋਲੇਨਾਥ ਤੋਂ।
ਠੀਕ ਹੈ ਜੀ, ਜੈ ਸ਼ੰਕਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।